ਹੈਲੋ ਬਈ, ਕੀ ਹਾਲ ਚਾਲ ਆ? ਹੋਰ ਸਾਰੇ ਠੀਕ ਠਾਕ ਹੋ? ਬਈ ਅੱਜ ਸਾਡੇ ਕਾਲਜ 'ਚ ਹੈਗਾ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਹੈਗਾ ਤੇ ਅੱਜ ਅਸੀਂ ਸੁਖਮਨੀ ਸਾਹਿਬ ਪਾਠ ਦਾ ਕਾਲਜ ਦਾ ਸਾਰਾ ਵਲੌਗ ਬਣਾਵਾਂਗੇ, ਠੀਕ ਆ ਬਈ। ਅੱਜ ਤੁਹਾਨੂੰ ਸਾਰਾ ਸੁਖਮਨੀ ਸਾਹਿਬ ਦਾ ਕਾਲਜ ਦਾ ਸਾਰਾ A ਤੋਂ ਲੈ ਕੇ Z ਤੱਕ ਤੁਹਾਨੂੰ ਸਾਰਾ ਵਲੌਗ ਰਾਹੀਂ ਆਪਾਂ ਤੁਹਾਨੂੰ ਸਾਰਾ ਕੁਝ ਸ਼ੇਅਰ ਕਰਾਂਗੇ, ਠੀਕ ਆ ਬਈ। ਹੁਣ ਮੈਂ ਹੋਣ ਲੱਗਿਆ ਰੈਡੀ, ਰੈਡੀ ਹੋ ਕੇ ਫਿਰ ਆਪਾਂ ਚੱਲਾਂਗੇ ਕਾਲਜ ਨੂੰ। ਲਓ ਜੀ, ਆਪਾਂ ਹੋ ਗਏ ਆ ਰੈਡੀ, ਹੁਣ ਅਸੀਂ ਜਾਵਾਂਗੇ ਕਾਲਜ 'ਚ। ਨਿੱਕੂ ਆ ਰਿਹਾ ਮੇਰਾ ਯਾਰ, ਉਹਨੂੰ ਲਿਜਾ ਕੇ ਹੁਣੇ ਆਊਗਾ। ਉਹ ਪਹਿਲਾਂ ਸ਼ਰਟ ਪਾਊਗਾ ਮੇਰੇ ਕੋਲੋਂ। ਨਿੱਕੂ ਵੀ ਆ ਗਿਆ ਸਾਡਾ ਭਾਈ। ਅੱਜ ਅਸੀਂ ਚੱਲੇ ਆ ਕਾਲਜ। ਭਾਬੀ ਕਹਿੰਦੀ ਮੈਨੂੰ ਵੀ ਲੈ ਜਾ, ਮੈਂ ਕਿਹਾ ਨਾ ਬਈ, ਐਦਾਂ ਨਹੀਂ ਹੋਣਾ ਕੰਮ, ਇਹ ਨਹੀਂ ਹੋ ਸਕਦਾ।
किसको पूछ कर बैठा है?
ਖੜੂੰਗਾ।
मैं भी खड़ूंगी।
ਚਲੋ ਠੀਕ ਆ ਬਈ, ਹੁਣ ਅਸੀਂ ਜਾਵਾਂਗੇ ਬੱਸ ਤੇ, ਬੱਸ ਤੇ ਹੀ ਜਾਵਾਂਗੇ। ਸਾਡੇ ਪਾਸ ਬਣ ਗਏ ਆ, ਕਾਲਜ ਪਾਸ ਆਵੇ, CID ਪਾਸ ਬਣ ਗਏ ਸਾਡੇ ਆਵੇ। ਹੁਣ ਅਸੀਂ ਜਾਵਾਂਗੇ ਇਹਦੇ ਤੇ, ਸਾਡੀ ਟਿਕਟ ਫ੍ਰੀ ਆ, ਅਸੀਂ ਹੁਣ ਟਿਕਟ ਫ੍ਰੀ ਆ। Double role, double role, double role. हमारा गांव, हमारा शहर, हमारा ਪਿੰਡ। ਲਓ ਜੀ, ਅਸੀਂ ਅੱਡੇ ਤੇ ਪਹੁੰਚ ਗਏ, ਹੁਣ ਅਸੀਂ ਇੰਤਜ਼ਾਰ ਕਰਾਂਗੇ PRTC ਬੱਸ ਦਾ। ਲਓ ਜੀ, ਅਸੀਂ ਆ ਗਏ ਹਾਂ ਬੱਸ ਸਟੈਂਡ, ਹੁਣ ਜਾਵਾਂਗੇ ਕਾਲਜ। ਇਧਰੋਂ PRTC ਆ ਰਹੀਆਂ ਨੇ, PRTC ਤੇ PRTC ਹੋ ਰਹੀ ਆ। ਹੁਣ ਅਸੀਂ ਜਾਵਾਂਗੇ ਕਾਲਜ। ਲਓ ਜੀ, ਅਸੀਂ ਆ ਗਏ ਹਾਂ ਕਾਲਜ। ਇੱਥੇ ਭੱਠੀਆਂ ਦੇ ਖੜਕਾ ਸਾਨੂੰ ਸੁਣੀ ਜਾਂਦਾ। ਇਹ ਹੈ ਸਾਡੇ ਕਾਲਜ ਦੀ ਐਂਟਰੈਂਸ। ਉਧਰ ਸਟੇਜ ਲੱਗੀ ਪਈ ਆ ਸਾਡੀ ਬਾਬਾ ਜੀ ਵਾਲੀ। ਆਹ ਸਵਾਗਤ ਨੂੰ ਬਾਬਾ ਜੀ ਦੇ। ਉਧਰ ਮਾਹੌਲ ਪੂਰਾ ਚੱਲੀ ਜਾਂਦਾ, ਜਾ ਕੇ ਦਿਖਾਉਂਦੇ ਆ ਤੁਹਾਨੂੰ। ਉਧਰ ਕੁੜੀਆਂ ਵੀ ਲੱਗੀਆਂ ਪਈਆਂ ਸੇਵਾ ਤੇ। ਇਧਰੋਂ ਬਾਈ ਹੋਰੀ ਵੀ। ਹੁਣ ਅਸੀਂ ਸੇਵਾ ਦਾ ਗੁਪਤ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕਿਵੇਂ?
ਵਧੀਆ।
ਵਧੀਆ।
ਆ ਦੇਖੋ ਬਈ, ਸਾਰਾ ਆਹ ਬਣਾਈ ਜਾਂਦੇ ਆ। ਮੁੰਡਾ ਕਰੋ ਸਰਦਾਰ ਬਣੂਗਾ। ਸਰਦਾਰ ਬਣ ਕੇ ਇੱਧਰ ਸਾਰਾ ਕੁਝ ਪਿਆ, ਸਾਰਾ ਕੁਝ ਬਾਹਰ ਆ ਗਏ, ਪਾਣੀ ਵੀ ਆ ਗਿਆ। ਬਾਈ ਵੀ ਇੱਧਰ ਸਾਰੇ ਲੱਗੇ ਪਏ ਆ। ਉਧਰ ਪ੍ਰਧਾਨ ਸਾਹਿਬ ਪੀਏ, ਪ੍ਰਧਾਨ ਸਾਹਿਬ ਦੇ ਪੀਏ, ਪ੍ਰਧਾਨ ਸਾਹਿਬ ਦੇ ਪੀਏ ਉਧਰ ਬਾਈ। ਲਓ ਜੀ, ਆ ਬਾਈ ਜੀ, ਇਹ ਵੀ ਬੁੱਢੀ ਆ ਜੀ। ਉਹਨੇ ਆਇਆ ਬਾਈ, ਬਾਈ ਦੋ।
ਹੈ ਨਾ ਯਾਰ, ਜਿਹੜਾ ਚੰਦਰੇ ਬਰਾੜ ਦੇ ਗਾਣੇ 'ਚ ਆਇਆ ਸੀਗਾ ਹਨਾ ਵੀ, ਦਾਰੂ ਦੀ ਬੋਤਲ ਦੀ ਬੀਅਰ ਜੀ ਲੈ ਕੇ ਹਨਾ ਬਈ, ਐਂ ਜੇ ਕਰੀ ਜਾਂਦਾ ਸੀ ਹਨਾ, ਉਹੀ ਹੈ ਨਾ?
ਬਾਈ ਤੂੰ ਇੰਸਟਾਗ੍ਰਾਮ ਵਾਲਾ ਨਾ?
ਉਹੀ ਹੈ ਨਾ? ਹਾਂ ਬਈ, ਉਹੀ ਆ।
ਹਾਂ, ਇੰਸਟਾਗ੍ਰਾਮ ਵਾਲਾ ਕਿੱਥੇ ਹੋਏ?
ਲਓ ਬਈ, ਆਪਣਾ ਸਾਰਾ 10 ਵਜੇ ਤੱਕ ਆਪਾਂ ਬਾਬਾ ਜੀ ਲਿਆ। ਹਾਂ ਬਾਈ, ਉਹ ਆ ਜਿਹੜਾ ਚੰਦਰੇ ਬਰਾੜ ਦੇ ਗਾਣੇ 'ਚ ਆਇਆ ਸੀਗਾ ਜੀ।
ਇਹ ਹੁਣ ਦਿਹਾੜੀ ਆਇਆ।
ਹਾਂ, ਇਹ ਹੁਣ ਆਵੇ ਆ ਸਾਰਾ ਕੁਝ ਇਹਦੇ ਕੋਲੇ ਠੇਕਾ ਹੈ ਜੀ, ਟੈਂਟ ਵਾਲਾ ਸਾਰਾ ਇਹਦੇ ਕੋਲੇ ਠੇਕਾ, ਹਲਵਾਈਆਂ ਵਾਲਾ, ਹਲਵਾਈ ਵਾਲਾ ਸਾਰਾ ਠੇਕਾ ਇਹਦੇ ਕੋਲੇ ਆ ਬਈ।
ਹਲਵਾਈ ਦਾ ਵੀ।
ਜਿਹਨੇ ਵੀ ਘਰੇ ਕੰਮ ਕੁਮ ਹਲਵਾਈ ਦਾ ਕਰਾਉਣਾ ਹੈ, ਬਾਈ ਨਾਲ ਸੰਪਰਕ ਕਰੋ ਜਿਹੜਾ ਮੈਂ ਨੰਬਰ
81468 90027।
ਲਓ ਜੀ, ਨੋਟ ਕਰ ਲਓ ਜੇ ਬਈ।
ਆ 2-3 ਮਿੰਟਾਂ ਦਾ ਹਲਵਾਈ ਲਈ ਸੰਪਰਕ ਕਰੀ।
ਆ ਸਾਡੇ ਬਾਈ ਹੋਰੀ ਆ ਗਏ ਨੇ। ਹੋਰ ਬਾਈ, ਸਤਿ ਸ੍ਰੀ ਅਕਾਲ ਬਈ, ਪੈਰੀ ਪੈਣਾ ਬਾਈ, ਪੈਰੀ ਪੈਣਾ ਬਾਈ।
ਬਾਈ ਨਹੀਂ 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 ਬਾਈ ਬਾਈ
ਚੱਲ ਗਏ ਫਿਰ।
ਬਾਈ, ਸਾਰੇ ਬਾਈ ਸਬਸਕ੍ਰਾਈਬ ਕਰ ਲਓ ਇਹਨੂੰ ਬੰਦੇ ਨੂੰ, ਬੰਦਾ ਗੁੱਡ ਆ ਇਹ, ਸਪੋਰਟ ਕਰੋ ਪੂਰੀ ਫੁੱਲ ਇਹਨੂੰ।
ਬਸ ਵੂਮਨ ਬਾਜੀ ਬੰਦ ਕਰੋ, ਆ ਜਾਓ, ਬਾਬਿਆਂ ਦੇ ਆਏ ਆ ਅੱਜ ਆਪਾਂ।
ਓਏ ਲੈ ਬਾਬਾ ਤਾਂ ਹੈ, ਕੋਈ ਨਹੀਂ, ਵੂਮਨ ਬਾਈ ਹੋ ਜਾਂਦੀ ਹੈ ਥੋੜੀ ਮੋਟੀ।
ਓਏ ਅੰਦਰ ਤਾਂ ਆਇਆ। ਕੰਮ ਕੁਮ ਕਰਾਦਾ ਕਿ ਨਹੀਂ?
ਹੁਣ ਆਪਾਂ ਕਿੱਥੇ ਚੱਲ?
ਉਧਰ ਕਾਫੀ ਦੀ ਸਟਾਲ ਲੱਗੀ ਪਈ ਹੈ, ਕਾਫੀ ਪੀ ਕੇ ਆਉਂਦੇ ਆ।
ਕੰਮ ਨਹੀਂ, ਕਾਫੀ ਕੋਲ ਹੀ ਚੱਲਦੇ।
ਸਤਿ ਸ੍ਰੀ ਅਕਾਲ ਸਰ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਰ ਜੀ।
ਬਾਈ ਹੋਰੀ ਸੇਵਾ ਕਰਾਉਂਦੇ ਫਿਰਦੇ ਆ। ਭਾਈ ਨਿੱਕਾ।
ਪਾਣੀ ਇੱਧਰ ਰੱਖਦਾ ਬਈ, ਠੀਕ ਆ? ਪਾਣੀ ਇੱਧਰ ਰੱਖਦਾ।
ਨਿੱਕੇ ਉਹ ਧਨੀਆ ਫੜਾ ਕੇ ਆਈ ਉਹਨੂੰ।
ਬੰਦੇ ਪੂਰੇ ਆ ਕੇ ਆਈਏ
ਚੱਕ ਸਨੈਕਸਾਂ ਦੀ ਲੈ ਲਈ।
ਧਨੀਆ ਫੜਾ ਕੇ ਆਈ ਉਹਨੂੰ।
ਨਹੀਂ ਤਾਂ ਚੱਲ ਹੈਗੇ ਆ ਵਾਹਵਾ ਇਹਨੇ ਲੇਬਰ ਵਾਲੇ। ਨਹੀਂ ਦਿਲ ਤਾਂ ਕਰਦਾ ਇਹਦਾ ਹੁਣ ਤੁਹਾਨੂੰ ਵੀ ਬਾਅਦ ਚ ਲਿਆਉਣਾ ਹੈਗਾ, ਵਲੌਗ ਬਣਾਈ ਜਾਂਦੇ ਆ। ਹੈਂ? ਉਹ ਆਹ ਕਦੋਂ ਸੁੱਟੀ ਜਾਂਦੇ ਆ? ਬਾਬੇ ਦਾ ਕੱਢੀ ਜਾਂਦੇ ਆ। ਬਈ ਜੀ ਤੁਸੀਂ ਉਹ ਨਹੀਂ ਯਾਰ ਜਿਹੜੇ ਯਾਰ ਉਹ ਚੰਦਰੇ ਬਰਾੜ ਦੇ ਗਾਣੇ ਤੇ।
ਚੰਦਰੇ ਬਰਾੜ ਨਾਲ ਬਈ ਕੰਮ ਕੀਤਾ।
ਗਾਇਸ ਵੀਰੇ, ਅੱਜ ਮੈਂ ਹਲਵਾਈ ਦਾ ਕੰਮ ਤੇ ਆਇਆ, ਮੈਨੂੰ ਕੰਮ ਦੇਣ ਲਈ
ਬਹੁਤ ਬਹੁਤ ਧੰਨਵਾਦ।
ਕਾਲਜ ਵਾਲਿਆਂ ਦਾ, ਤੇ ਉਮੀਦ ਕਰਦਾ ਤੁਸੀਂ ਅੱਗੇ ਵੀ ਮੈਨੂੰ ਕੰਮ ਦਿਓਗੇ।
ਨੰਬਰ ਉਹ ਹੈਗਾ, ਉਹ ਬੋਲਦਾ ਹੀਗਾ।
ਹੈਗਾ ਹੈਗਾ।
ਚਲੋ
ਕੀ ਹਾਲ ਬਾਈ?
ਆ ਸਾਡੇ ਬਾਈ ਬਿੱਲਾ ਜੀ, ਸਾਡੇ ਕਾਲਜ ਦੇ ਪ੍ਰਧਾਨ ਜੀ। ਬਾਈ ਜੀ ਕੁਛ ਕਹਿਣਾ ਚਾਹੋਗੇ? ਨਹੀਂ ਬਸ ਓਕੇ, ਬਾਅਦ ਚੋਂ ਕਰਾਂਗੇ। ਠੀਕ ਆ ਬਾਈ।
ਦਾਸ ਸਰੋਵਰ ਨਾਤੇ ਸਭ ਲਾਥੇ ਪਾਪ ਕਮਾਤੇ। ਗੁਣ ਗੋਬਿੰਦ ਨਿਤ ਗਾਈਐ, ਸਾਧ ਸੰਗ ਮਿਲ ਧਿਆਈਐ। ਮਨ ਵਾਂਛਤ ਫਲ ਪਾਈ, ਗੁਰ ਪੂਰਾ ਹਿਰਦੇ ਤੇ ਆਈ। ਗੁਰ ਗੋਪਾਲ ਆਨੰਦਾ, ਜਪ ਜਪ ਜੀਵੈ ਪਰਮਾਨੰਦਾ।
ਹੌਲੀ ਕਿਨੇ ਚ, ਹੌਲੀ ਕਿਨੇ ਚ। ਉਹ ਨਹੀਂ ਸਾਲੇ ਸਲਿੱਪ ਆ ਸਾਲੇ, ਉਹਨਾਂ ਨੇ ਕਹਿਣਾ ਉਧਰ ਬਾਬਾ ਚੱਲੀ ਜਾਂਦਾ, ਤੁਸੀਂ ਭੈਣ।
ਸਵਹਿ ਭੂਮ ਦਾਨ, ਨਿਉਲੀ ਕਰਮ ਕਰੇ ਬਹੁ ਆਸਣ। ਜੈਨ ਬਾਰ ਸੰਜਮਾ ਸਾਧਨ, ਨਿਮਖ ਨਿਵ ਕਰ ਸੀ ਕਟਾਵੇ, ਤੋਪੀ ਹਮੇ ਮੈਲ ਨ ਜਾਵੇ। ਹਰ ਕੇ ਨਾਮ ਸਮ ਸਰ ਕਛ ਨਾਹੀ। ਨਾਨਕ ਗੁਰਮੁਖ ਨਾਮ ਜਪਤ ਗੰਮਾ ਗਤ ਪਾਹੀ। ਮਨ ਕਾਮਨਾ ਤੇ ਛੋਟੈ, ਗਰਭ ਗੁਮਾਨ ਮਨ ਤੇ ਹੋਟੈ। ਸੋਚ ਕਰੇ ਦਿਨ ਸਾ ਰਾਤ, ਮਨ ਕੀ ਮੈਲ ਨ ਤਨ ਤੇ ਜਾਤ। ਇਸ ਦੇਹੀ ਕੋ ਬਹੁ ਸਾਧਨਾ ਕਰੇ, ਮਨ ਤੇ ਕਾਬੂ ਨ ਵਿਖਿਆ ਟਰੈ। ਜਲ ਦੋਵੇ ਬਹੁ ਦਇਆ ਨੀਤ, ਸੁਧ ਕਾਉ ਕਾਚੀ ਭੀਤ। ਮਨ ਹਰ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਉਦਰੇ ਪਤਤ ਬਹੁ ਮੋਚ। ਬਹੁਤ ਸਿਆਣਪ ਜਮ ਕਾ ਪਉ ਵਿਆਪੈ, ਅਨਕ ਜਤਨ ਗਾ ਤ੍ਰਿਹ ਨ ਤਰਾਪੈ। ਪੇਖ ਅਨੇਕ ਅਗਨੀ ਬੂਝੇ, ਕੋਟ ਪਾਪ ਦਰਗਹਿ ਨਹੀਂ ਸਿਜੇ। ਛੂਟਤ ਨਾਹੀ ਉਪਿਆਲ, ਮੋਹਿ ਵਿਆਪੇ ਮਾਇਆ ਜਾਲ। ਅਵਰ ਕਰਤੂਤ ਸਗਲੀ ਜਮ ਡਾਨੇ, ਗੋਬਿੰਦ ਭਜਨ ਬਿਨ ਤਿਲ ਨੀ ਮਾਨੇ। ਹਰ ਕਾ ਨਾਮ ਜਪਤ ਹੋ ਜਾਏ, ਨਾਨਕ ਬੋਲੇ ਸਹਿ ਸੁਭਾਏ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾ ਕੀ ਸੇਵਾ, ਜਨਾ ਕੀ ਸ਼ਰਣੀ ਪਰੈ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾ ਕੈ ਬਲ ਸਾਜਨ। ਸੂਖ ਦੁਖ ਜਨ ਸਮ ਦ੍ਰਿਸ਼ਟੇਤਾ, ਨਾਨਕ ਪਾਪ ਪੁੰਨ ਲੇਪਾ। ਨਿਤਨ ਕੋ ਤਨ ਤੇਰੋ ਨਾਉ, ਨ ਥਾਵੇ ਕੋ ਨਉ ਤੇਰਾ ਥਾਉ, ਨ ਮਾਨੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾ ਕੋ ਦੇਵੋ ਦਾਨ। ਕਰਨ ਕਰਾਵਣ ਹਾਰ ਸੁਆਮੀ, ਸਗਲ ਘਟਾ ਕੇ ਅੰਤਰ ਜਾਮੀ। ਆਪਣੀ ਗਤ ਮਿਤ ਜਨ।
ਚਲੋ ਉੱਥੇ ਉਹ ਸੇਵਾ ਕਰਾਓ, ਇੱਥੇ ਆ ਕੇ ਮੋਬਾਈਲ ਲੈ ਕੇ ਬਹਿ ਗਏ ਆ। ਚਲੋ ਮੱਥਾ ਟੇਕ ਕੇ ਆਓ ਫਿਰ।
ਕਿੱਥੇ ਤੇਰਾ ਹੱਥ?
ਸੱਚੀ ਵਲੌਗ ਬਣੀ ਜਾਂਦਾ।
ਆਇਆ ਕਰੀ ਮੰਮੀ ਥੋੜਾ
ਜਿਸ ਕੇ ਮਨ ਪਾਰ ਨਿਵ ਧੰਨਵਾਦ, ਦੇਖਣ ਆਪ ਤੇ ਨਦਰੀ ਆਇਆ ਦਾਸ, ਦੁਖ ਤੈਨ ਪਾਏ ਤੈਨ ਪਾਇਆ।
ਫੜੀ ਫੜੀ ਫੜੀ
ਸਦਾ ਨਿਤ ਨਿਤ ਹਰ ਜਾਣੇ ਸੋ ਦਾ ਜਗ ਪ੍ਰਵਾਨ ਆਪਣੇ ਦਾ ਕਿਰਪਾ
ਚਲ ਆਇਆ। ਤੇਰੀ ਬਾਈ ਬਾਈ ਲੱਗ ਜਾਣੀ ਯੂਟਿਊਬ ਵਾਲੇ।
ਖਾਓ ਜਿਤ ਜਿਤ ਸਾਰਾ
ਚਲਾ ਨਾਲ ਹੀ ਬਣਾ ਠੀਕ ਹੈ।
ਯਾਰ ਪਾਪਾ ਵੇਖੋ ਕੋਣ ਹੋ ਪਥਰੋ
ਹੈਂ? ਮੈਂ ਕਹੀ ਨਾ ਨਵੀਂ ਸਟੋਰੀ ਦਾ ਸ਼ਾਟ ਨਹੀਂ ਲਓ, ਤੁਹਾਡਾ ਵੀ ਸ਼ਾਟ ਲੈ ਲੈਣਾ ਵਿੱਚ।
ਜੈ ਜੈ ਸ਼ਬਦ ਅਨਾਹਦ ਬਾਜੇ, ਸੁਨ ਸੁਨ ਆਨੰਦ ਕਰੇ ਪ੍ਰਭ ਗਾਜੇ। ਪ੍ਰਗਟ ਗੋਪਾਲ ਮਹੰਤ ਕੈ ਮਾਥੇ, ਨਾਨਕ ਉਧਰੇ ਤਿਨ ਕੇ ਸਾਥੇ। ਸ਼ਰਨ ਯੋਗ ਤੁਮ ਚਰਨੀ ਆਏ, ਕਰ ਕਿਰਪਾ ਹਮਾਰੀ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਹੋ ਸਾਵਧਾਨ ਕਾ ਗੁਰ ਪੀਤ।
ਉਹ ਤੇਰੀ।
ਸੋ ਕੋ ਮਾਨੀ ਤੈਜ ਗੋਬਿੰਦ ਚਰਨਾ। ਮੁਖ ਮਨ ਬਸੈ ਪ੍ਰਮੋਦ ਦੀਵਾਨ, ਸਰਬ ਇੱਛਾ ਤਾ ਕੀ ਪੂਰਨ ਹੋਏ ਪ੍ਰਦਾਨ।
ਉਹ ਵਾਹ ਭਿੰਡੀ ਬਾਈ ਜੀ ਪਛਾਣ ਚੱਲਦੇ।
ਪੁਰਖ ਪਰ ਸਭ ਲੋਏ, ਸਭ ਦੇਵ ਪਾਏ ਸਥਾਨ ਬਹੁ।
ਕੰਮ ਸਵਾਰ ਸੀ।
ਹਲਵਾਈ ਅੰਦਰ ਹੈਗੇ ਆ ਲਾ 2 ਸਾਲ।
ਖੜ ਜਾ ਜੇ, ਭਾਂਡੇ ਖਾਲੀ ਆ।
ਬਾਈ ਯਾਰ ਲਿਆਓ, ਕਦੋਂ ਆਊਗਾ?
ਦੂਰੀ ਵਾਰ ਦੀ ਪਰਮਿਸ਼ਨ ਹੈ। ਦੂਰੀ ਵਾਰ ਦੀ ਮਗਰੋਂ।
ਜਿੰਨਾ ਟਾਈਮ ਲੱਗਿਆ ਪਿਆ ਉਹਨਾਂ ਟਾਈਮ ਤਾਂ ਚੱਲੀ ਜਾਂਦਾ ਕੰਮ।
ਭਰ ਕੇ ਤਾਂ ਦੇ।
ਟੁੱਟ ਪਏ, ਟੁੱਟ ਪਏ।
ये तो शुरू होते ही खत्म हो गया।
ਖਤਮ ਹੋ ਗਿਆ।
ਹੋਰ ਪਵਾਉਣਾ ਥੋੜਾ। ਮੈਂ ਖੜਾ।
ਸ਼ਿਵਾ, ਸ਼ਿਵਾ ਗਿਆ ਹੈ, ਸ਼ਿਵਾ ਆਵੇ, ਸ਼ਿਵਾ ਖੜਾ।
ਉਹ ਕਿੰਨੀ ਦੇਰ ਲੱਗਦੀ ਓਏ?
ਤੁਮ ਹੀ ਜਾਣੀ ਨਾਨਕ ਦਾਸ, ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਸਭ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ। ਵਾਹਿਗੁਰੂ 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 ਸਾਹਿਬ ਜੀਓ। ਤੀਨੀ ਤਾਪ ਨਿਵਾਰਨ ਹਾਰਾ, ਦੁਖੰਤਾ ਸੁਖ ਰਾਸ, ਤਾ ਕੋ ਵਿਘਨ ਨ ਕੋ ਲਾਗੇ, ਜਨ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਈ। ਵਾਰ ਸ੍ਰੀ ਭਗਵਤੀ ਜੀ ਕੀ। ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੈ ਸਹਾਈ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਆਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੇ ਕਰਨੋ ਨਿਧ ਆਵੇ ਤਾਈ, ਸਭ ਥਾਈ ਹੋਣਾ ਜੀ ਸਹਾਈ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਜੀ, ਸਭ ਥਾਈ ਹੋਣਾ ਜੀ ਸਹਾਈ। ਦਸੋਂ ਪਾਤਸ਼ਾਹ ਦੇ ਆਤਮਿਕ ਸਰੂਪ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਆਪ ਜੀ ਨੂੰ ਸੁੰਦਰ ਪਿਸ਼ਾਕੇ ਪਹਿਨਾਏ ਗਏ, ਅੰਗੀਕਾਰ ਕਰੋ, ਪਰਦੇ ਕੱਜਣੇ, ਚੜ੍ਹਦੀ ਕਲਾ ਬਖਸ਼ਣੀ, ਮਨੋਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨੀਆਂ। ਇਸੇ ਹੀ ਤਰ੍ਹਾਂ ਮਹਾਰਾਜ ਆਪ ਜੀ ਦੇ ਜੋ ਜੋੜ ਮੇਲੇ ਮਨਾਉਂਦੇ ਰਹਿਣ। ਆਪ ਜੀ ਦੇ ਸੇਵਕਾਂ ਵੱਲੋਂ ਬਾਣੀ ਪੜ੍ਹਦਿਆਂ, ਸੁਣਦਿਆਂ, ਕੀਰਤਨ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਰਹਿ ਜਾਂਦੀਆਂ, ਅਣਜਾਣ ਬੱਚੇ ਦਾਸ ਸਮਝ ਕੇ ਮੁਆਫ ਕਰੋ। ਹੋਰ ਜੋ ਮਾਈ ਭਾਈ ਤਿਲ ਫੁੱਲ ਭੇਟਾਵਾਂ ਲੈ ਕੇ ਹਾਜ਼ਰ ਹੋਏ, ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਸਿਰਾਂ ਤੇ ਮਿਹਰ ਭਰੇ ਦੇ ਹੱਥ, ਵਿਦਿਆਰਥੀਆਂ ਨੂੰ ਵਿੱਦਿਆ ਦੇ ਨਾਂ ਦਾਨ ਬਖਸ਼ੋ। ਸਮੂਹ ਸਰਬੱਤ ਸੰਗਤਾਂ ਦੇ ਕਾਜ ਰਾਸ ਕਰੋ, ਸਿਰਾਂ ਤੇ ਮਿਹਰ ਭਰੇ ਦੇ ਹੱਥ ਰੱਖੋ ਜੀ। ਆਪ ਜੀ ਦੇ ਸੇਵਕਾਂ ਵੱਲੋਂ ਬਾਣੀ ਪੜ੍ਹਦਿਆਂ, ਸੁਣਦਿਆਂ, ਕੀਰਤਨ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ ਰਹਿ ਜਾਂਦੀਆਂ, ਅਣਜਾਣ ਦਾਸ ਸਮਝ ਕੇ ਮੁਆਫ ਕਰੋ। ਸਮੂਹ ਸਟਾਫ ਵੱਲੋਂ ਅਤੇ ਵਿਦਿਆਰਥੀਆਂ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਹੈ, ਗੁਰੂ ਕੇ ਲੰਗਰ ਸਜ ਕੇ ਹਾਜ਼ਰ ਹੋਏ, ਭੋਗ ਲਾਓ। ਉਸ ਤੋਂ ਬਾਅਦ ਸਰਬੱਤ ਸੰਗਤਾਂ ਵਿੱਚ ਵਰਤਣ ਦੀ ਆਗਿਆ ਬਖਸ਼ਣੀ। ਸੇਵਕਾਂ ਦੇ ਅੰਗ ਸੰਗ ਹੋ ਕੇ ਕਾਰਜ ਰਾਸ ਕਰੋ, ਰੱਖੋ ਸਿਰਾਂ ਤੇ ਮਿਹਰ ਭਰੇ ਦੇ ਹੱਥ ਜੀ। ਇਸ ਵੇਲੇ ਸੁਖਮਨੀ ਸਾਹਿਬ ਜੀ ਦੇ ਪਾਠ ਜੀ ਕੀ ਅਰਦਾਸ, ਕੀਰਤਨ ਜੀ ਕੀ ਅਰਦਾਸ, ਆਨੰਦ ਸਾਹਿਬ ਜੀ ਕੀ ਅਰਦਾਸ, ਪਵਿੱਤਰ ਹੁਕਮਨਾਮੇ ਸੁਣਾਓ ਤੇ ਕਰੋ ਸੰਗਤਾਂ ਨੂੰ ਜੀ ਨਦਰੀ ਨਦਰ ਨਿਹਾਲ ਨਿਹਾਲ ਨਿਹਾਲ। ਕਾਰਜ ਰਾਸ ਜੋ ਜੀ ਆਪ ਜੀ ਦੇ ਦਰ ਆਵੇ ਸੋਈ ਰਾਜੀ ਜਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੈਂ ਲੇਹਿ, ਰਾਜ ਕਰੇਗਾ ਖੁਆਰ ਹੋਏ ਸਭ ਮਿਲੇਂਗੇ ਬਚੇ, ਖੁਆਰ ਹੋਏ ਸਭ ਮਿਲੇਂਗੇ ਬਚੇ। ਬੋਲੇ ਸੋ ਨਿਹਾਲ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਸਤਿਨਾਮ।
ਪ੍ਰਧਾਨ ਉਸਤਾਦ ਮੈਂ ਬੂਟ ਪਾਏ ਕੋਲੇ ਚੱਲਿਆ।
ਨਹੀਂ, ਦੂਰੀ ਕਰਤੇ
ਇੱਥੇ ਖੜ ਜਾਣਾ ਸੀ, ਤੂੰ ਗਿਆ ਕਾਹਤੋਂ ਕੋਲੇ?
ਚਾੜ ਬਾਬਾ ਜੀ, ਬਾਬਾ ਜੀ।
ਥੋੜੀ ਜਿਹੀ ਹੋਰ, ਬਸ ਥੋੜੀ ਜਿਹੀ।
ਮਾਹੌਲ ਪੂਰਾ ਬੇਵੀਰ ਬਣਦਾ।
ਵੀਡੀਓ ਬਣਾਈ ਸਾਡੀ, ਖੜੇ ਦੀ ਵੀਡੀਓ ਬੋਲਾ ਹਾਂ ਨਾ ਤੇਰੀ ਵੀਡੀਓ ਹੁੰਦੀ ਬੰਦ, ਫੋਟੋ ਵੀਡੀਓ।
ਆਵਾਜ਼ ਆਉਂਦੀ ਉਵੇਂ ਤੁਹਾਡੀ ਆਊਗੀ ਆਵਾਜ਼। ਖਾ ਲੋ, ਕੋਈ ਨਹੀਂ, ਮੈਂ ਨਹੀਂ ਬਣਾਉਂਦਾ, ਖਾ ਲੋ, ਖਾ ਲੋ।
ਹਾਂ, ਉਹ ਜਗ੍ਹਾ ਪੇ ਚੱਲ।
ਪਾ ਕੇ 11।
ਹੁਣ ਕਹਿੰਦੀ ਜੀ ਨਹੀਂ ਕਰਦਾ। 3 ਮਿੰਟ ਬਾਅਦ।
ਮੇਰੀ ਗੱਲ ਸੁਣ, ਕੁਝ ਵੀ ਕਰਨਾ ਇੰਸਟਾਗ੍ਰਾਮ ਤੇ ਨਹੀਂ ਪਾਉਣੀ ਮੇਰੀ।
YouTube ਤੇ ਪਾਵਾਂਗੇ।
ਚੈਨਲ ਤੇ ਪਾਉਣੀ ਹੈ ਜੀ ਮੈਂ।
ਬਈ ਸੇਟਾ ਯਾਰ, ਚੱਲ ਸੇਟਾ ਕੇ ਰਮਾਲ ਦੇ ਇਹਨੂੰ। ਤੂੰ ਬੜਾ।
ਤੇਰਾ ਨੂੰ ਮੰਨਦਾ ਕਰਕੇ।
ਧੰਨਵਾਦ ਤੇ ਲਾਈਕ, ਫੋਲੋ, ਸ਼ੇਅਰ ਨੰਬਰ ਕਰਨਾ ਤਾਂ ਕਰ ਲਿਓ ਜੇ, ਨਹੀਂ ਤਾਂ ਤੁਹਾਡੇ ਤੋਂ ਧੱਕੇ ਤੋਂ ਹੀ ਕਰਾ ਹੀ ਲੈਣਾ ਫੋਨ ਫੜ ਕੇ। ਤੇ ਸਾਰਿਆਂ ਨੂੰ ਆਪਣੇ ਵੱਲੋਂ CID ਵੱਲੋਂ ਫੁੱਲ ਪੂੜੀਆਂ ਛੋਲੇ ਦਾ ਲੰਗਰ। ਵੇਚ ਵੇਚ ਫੁੱਲੇ ਮੇਰੇ ਝੱਗੇ ਹੋ ਗਏ ਖੁੱਲੇ। ਯਾਰ ਤੇਰਾ ਵਾਲਾ ਵੱਟੇ ਫੁੱਲੇ ਵੇਚਦਾ ਆ। ਜਿਹੜਾ ਬਾਪੂ ਸਾਡੇ ਮੂਹਰੇ ਬੈਠਾ ਹੈ ਡਾਕੂ ਹੈ ਜੀ, ਇਹਦੀ ਜੇਬ 'ਚ ਚਾਕੂ ਹੈ ਜੀ।
ਸਾਨੂੰ ਡਰ ਨਹੀਂ ਉਹਦੇ ਡੋਲੇ ਦਾ ਜੀ।
ਤੇ ਅਸੀਂ ਵੇਚਦੇ ਹਾਂ ਅਚਾਰ ਜੀ, ਕਦੇ ਨਿੰਬੂ ਦਾ ਤੇ ਕਦੇ ਔਲੇ ਦਾ ਜੀ।
Thank you, ਬਹੁਤ ਬਹੁਤ ਧੰਨਵਾਦ।
ਹਾਂਜੀ, ਹੈਲੋ ਗਾਇਸ, ਬਾਏ। ਤੇ ਅਸੀਂ ਹੁਣ ਜਾ ਰਹੇ ਹਾਂ ਆਪਦੇ ਪਿੰਡ ਤੇ ਸਾਰੇ ਸਾਡੇ ਲਾਈਕ ਨੂੰ ਸ਼ੇਅਰ ਕਰੋ ਤੇ ਅੱਗੇ ਤੋਂ ਸਾਡੇ ਵਲੌਗ ਵੇਖਣ ਲਈ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਤੇ ਚਲੋ ਬਸ ਜੀ, ਬੰਦ ਕਰ ਦਿਓ।